ਜ਼ਿਲ੍ਹਾ ਤਰਨਤਾਰਨ ਦੇ ਪਿੰਡ ਫਰੰਦੀਪੁਰ ਵਿਖੇ ਮਾਤਾ ਗੁੱਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ ਸ਼ਹੀਦੀ ਪੁਰਬ ਉਹਨਾਂ ਦੇ ਸਥਾਨਕ ਅਸਥਾਨ ਵਿਖੇ ਸੱਚਖੰਡ ਵਾਸੀ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਤੋਂ ਵਰੋਸਾਏ ਹੋਏ ਬਾਬਾ ਬਚਨ ਸਿੰਘ ਜੀ ਦੀ ਅਗਵਾਈ ਅਤੇ ਬਾਬਾ ਨਿਰਮਲ ਸਿੰਘ ਤੇ ਬਾਬਾ ਮਨਜੀਤ ਸਿੰਘ ਜੀ ਦੀ ਦੇਖ ਰੇਖ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਉਪਰੰਤ ਭਾਰੀ ਦੀਵਾਨ ਸਜੇ। ਜੋੜ ਮੇਲੇ ਵਿੱਚ ਬਾਬਾ ਬਲਕਾਰ ਸਿੰਘ ਦਰਾਜਕੇ, ਬਾਬਾ ਹਰਪਾਲ ਸਿੰਘ ਮਾੜੀ ਮੇਘਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਮੌਤ ਨੂੰ ਮਜ਼ਾਕਾਂ
ਕਰਦੇ, ਪੈ ਮੌਤ ਨੂੰ ਮਜ਼ਾਕਾਂ ਕਰਦੇ।
ਫਤਿਹ ਸਿੰਘ ਪ੍ਰਤੀਕ ਜਿਹੜਾ ਫਤਿਹ ਦਾ, ਫਤਿਹ ਸਿੰਘ ਪ੍ਰਤੀਕ ਜਿਹੜਾ ਫਤਿਹ ਦਾ, ਉਹ ਸਦਾ ਰਹਿਣੀ ਫਤਿਹ ਉਸ ਦੀ। ਜੋਰਾਵਰ ਨੂੰ ਡਰਾਉਣ ਵਾਲਾ ਕੋਈ ਨਾ। ਓਏ ਮਾਂ ਨੇ ਪੁੱਤ ਨਾਹੀ ਜੰਮਿਆ, ਭਈ ਮਾਂ ਨੇ ਪੁੱਤ ਨਾਹੀ ਜੰਮਿਆ।
ਉਹ ਸਿੱਖੀ ਮਹਿਲ ਦੀ ਉਸਾਰੀ ਵੇਲੇ ਦੋਵੇਂ।
ਜੀ ਕਿਤੇ ਸੀ।
ਸਿੱਖੀ ਮਹਿਲ ਦੀ ਉਸਾਰੀ ਵੇਲੇ ਦੋਵੇਂ।
ਉਹ ਤਾਈਓਂ ਬਾਬੇ ਦੁੱਖ ਡਰਦੇ।
ਖੜੇ ਨੀਹਾਂ ਵਿੱਚ ਗੁਰੂ ਦੇ ਦੁਲਾਰੇ, ਪੈ ਮੌਤ ਨੂੰ
ਮਜ਼ਾਕਾਂ ਕਰਦੇ,
ਪੈ ਮੌਤ ਨੂੰ ਮਜ਼ਾਕਾਂ ਕਰਦੇ।
ਖੂਨ ਡੋਲ੍ਹ ਸਾਨੂੰ ਦੇ ਗਏ ਸਰਦਾਰੀਆਂ, ਆ ਖੂਨ ਡੋਲ੍ਹ ਸਾਨੂੰ ਦੇ ਗਏ ਸਰਦਾਰੀਆਂ, ਇਹ ਝੁੱਲਦੇ ਨਿਸ਼ਾਨ ਕੇਸਰੀ। ਸਿੰਘੋ ਸਾਂਭ ਸਾਂਭ ਰੱਖਿਓ ਦਿਲੋਂ ਵੇ, ਆ ਸਿੱਖੀ ਦਾ ਅਮੀਰ ਵਿਰਸਾ, ਇਹ ਸਿੱਖੀ ਦਾ ਅਮੀਰ ਵਿਰਸਾ।
ਸੁਰਾਂ ਮਿੱਠੀਆਂ,
ਸੁਰਾਂ ਮਿੱਠੀਆਂ ਤੇ ਵਤਨ ਤਰਾਨੇ।
ਉਹ ਗਾਉਣ ਪੌੜੇ ਗੁਰੂ ਘਰ ਦੇ।
ਖੜੇ ਨੀਹਾਂ ਵਿੱਚ ਗੁਰੂ ਦੇ ਦੁਲਾਰੇ, ਪਏ ਮਜ਼ਾਕਾਂ ਕਰਦੇ, ਪਏ ਮੌਤ ਨੂੰ ਮਜ਼ਾਕਾਂ ਕਰਦੇ।
ਮੌਤ ਨੂੰ
ਓ ਲਾਇਆ ਮੌਤ ਨੂੰ ਕਲੇਜੇ ਨਾਲ ਘੁੱਟ ਕੇ, ਹੋ ਲਾਇਆ ਮੌਤ ਨੂੰ ਕਲੇਜੇ ਨਾਲ ਘੁੱਟ ਕੇ, ਤੇ ਸਾਕੇ ਵੱਡੇ ਜਿੰਦਾਂ ਨਿੱਕੀਆਂ, ਆਂਸੂ ਅੰਬਰਾਂ ਤੇ ਭੌਂ ਉੱਤੇ ਡਿੱਗਦੇ, ਤੇ ਧਰਤੀ ਤਰੇੜਾਂ ਛੱਡੀਆਂ, ਭਈ ਧਰਤੀ ਤਰੇੜਾਂ ਛੱਡੀਆਂ।
ਬੇੜਾ ਝੂਠ ਦਾ ਅਰਸ਼ੀਆ ਡੁੱਬਦਾ ਹੋ।
ਬੇੜਾ ਝੂਠ ਦਾ ਅਰਸ਼ੀਆ ਡੁੱਬਦਾ,
ਉਹ ਸੱਚੇ ਹੀ ਮਨੁੱਖ ਤਰਦੇ। ਖੜੇ ਨੀਹਾਂ ਵਿੱਚ ਗੁਰੂ ਦੇ ਦੁਲਾਰੇ, ਮਜ਼ਾਕਾਂ ਕਰਦੇ,
ਪਏ ਮੌਤ ਨੂੰ ਪਏ ਮੌਤ ਨੂੰ
ਮਜ਼ਾਕਾਂ ਕਰਦੇ।
ਇਹ ਹੈ ਮਾਤਾ ਗੁਜਰੀ ਦੇ ਉਹ ਸੂਰਜਮੁਖੀਏ ਫੁੱਲ, ਉਹ ਨੌ ਨਿਹਾਲ, ਜਿਨ੍ਹਾਂ ਨੇ ਅੱਜ ਦੇ ਦਿਨ 13 ਪੋਹ 1704 ਨੂੰ ਸਰਹੰਦ ਦੀ ਧਰਤੀ ਤੇ, ਜਿੰਨਾ ਚਿਰ ਚੰਦ ਸੂਰਜ ਤਾਰੇ ਧਰਤੀ ਰਹੇਗੀ, ਉਹਨਾਂ ਨੌ ਨਿਹਾਲਾਂ ਨੂੰ, ਉਹਨਾਂ ਦੇ ਡੁੱਲ੍ਹੇ ਹੋਏ ਖੂਨ ਵਿੱਚੋਂ ਸਾਨੂੰ ਹਮੇਸ਼ਾ ਸਿੱਖਿਆ ਮਿਲਦੀ ਰਹੇਗੀ। ਉਹ ਐਸੀ ਜੀਵਨ ਜਾਚ ਸਾਨੂੰ ਦੇ ਗਏ ਆ। ਕੋਟ ਕੋਟ ਉਹਨਾਂ ਯੋਧਿਆਂ ਨੂੰ ਪ੍ਰਣਾਮ। ਆਓ ਮਾਤਾ ਗੁਜਰੀ ਦੀ ਵਡਿਆਈ ਤੇ ਇਹਨਾਂ ਨੌ ਨਿਹਾਲਾਂ ਦੀ ਕਮਾਈ ਦਾ ਧਿਆਨ ਧਰ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ।
ਰੌਸ਼ਨ ਕਰਨ ਲਈ ਦੇਸ਼ ਦੇ ਚਾਰ ਕੋਨੇ, ਆਪਣਾ ਦੀਵਾ ਚੌਮੁਖੀਆ ਬੁਝਾ ਲਿਆ ਏ, ਆਪਣਾ ਦੀਵਾ ਚੌਮੁਖੀਆ ਬੁਝਾ ਲਿਆ ਏ।
ਸਿਫਤੀ ਦੇ ਮਾਲਕ ਦੀ ਕਰਕੇ ਸਿਫਤ ਹੋਈ ਦੇ ਦੌਰੇ, ਉਹ ਕੁਲਾਂ ਤਾਰ ਗਏ ਨੇ, ਬਣ ਗਏ ਜੋ ਚਰਨਾਂ ਦੇ ਭੌਰੇ।
ਚੰਦ ਲਾਲ ਗੋਇਆਂ ਵਾਂਗੂੰ ਉਸ ਦੇ ਜਲਵੇ ਵਿੱਚ ਸਮਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਸਿਫਤੀ ਦੇ ਮਾਲਕ ਦੀ ਕਰਕੇ ਸਿਫਤ ਹੋਈ ਦੈ ਗੌਰੇ, ਉਹ ਕੁਲਾਂ ਤਾਰ ਗਏ ਨੇ, ਬਣ ਗਏ ਜੋ ਚਰਨਾਂ ਦੇ ਭੌਰੇ।
ਨੰਦ ਲਾਲ ਗੁਰਿਆਂ ਵਾਂਗੂ ਉਸ ਦੇ ਜਲਵੇ ਵਿੱਚ ਸਮਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਨਿੱਘਰੇ ਹੋਏ ਭਾਰਤ ਦੀ ਤਾਕਤ ਧਸ ਗਈ ਵਿੱਚ ਰਸਾਤਲ, ਇਸਲਾਮੀ ਦਹਿਸ਼ਤ ਸੀ, ਇਸਲਾਮੀ ਦਹਿਸ਼ਤ ਸੀ, ਬਹੁਤੇ ਬਣੇ ਮੁਹੰਮਦੀ ਕਾਤਲ।
ਬਿਨ ਦਸਮ ਪਾਤਸ਼ਾਹ ਦੇ ਸਾਨੂੰ ਕਿਨ ਸੀ ਗਲੇ ਲਗਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਜ਼ਹਿਰੀਲੇ ਪੰਡਤ ਦਾ ਸੀ ਡੰਗ ਤੇਜ਼ ਫਨੀ ਅਰ ਨਾਗੋਂ, ਹਲੀਮੀ ਹਮਦਰਦੀ ਪਤਾ ਨਹੀਂ ਉੱਡ ਗਈ ਕਿੱਧਰ ਦਿਮਾਗੋਂ।
ਓ ਸਰਦਾਰ ਸ਼ੂਦਰਾਂ ਤੋਂ ਸਰਦਾਰ
ਸ਼ੂਦਰਾਂ ਤੋਂ
ਸੀ ਕਿਨ ਪ੍ਰੀਤਮ ਬਾਜ ਬਣਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਭਾਰਤ ਦਾ ਬਾਦਸ਼ਾਹ ਰੱਖੇ ਰਈਅਤ ਨਾਲ ਸਰੀਕਾ, ਤਲਵਾਰ ਸ਼ਰੀਅਤ ਦੀ ਰੋਕੀ ਵਰਤ ਕੇ ਅਜਬ ਤਰੀਕਾ।
ਹਿੰਦੂਆਂ ਦੀ ਢਾਲ ਜਗਾ ਲਾਇਆ ਬਾਪੂ ਦਾ ਸਿਰ ਸੋਹਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਤੜਾਊਂ, ਚੜ੍ਹੇ ਸਿੰਘ ਸੋ ਮੁਕਤ ਕਰਾਊਂ, 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਦੁਨੀਆ ਵਿੱਚ ਕੋਈ ਪੈਗੰਬਰ, ਕੋਈ ਅਵਤਾਰ ਏਡੀ ਵੱਡੀ ਸ਼ਕਤੀ ਆਪਣੇ ਪਿਆਰਿਆਂ ਵਿੱਚ ਪੈਦਾ ਨਹੀਂ ਕਰ ਸਕਿਆ ਕਿ ਉਹ 1.25 ਲੱਖ ਨਾਲ ਲੜ ਜਾਣ। ਇਹ ਇਤਿਹਾਸ ਹੈ, ਹਿੰਦੁਸਤਾਨ ਦੀ ਤਾਰੀਖ ਹੀ ਨਹੀਂ, ਵਰਲਡ ਦੀ ਤਾਰੀਖ ਵਿੱਚ ਇਹ ਇਤਿਹਾਸ ਹੈ ਕਿ ਸਤਿਗੁਰ ਜੀ ਨੇ ਜਿਹੜਾ ਚਮਕੌਰ ਦਾ ਜੰਗ ਲੜਿਆ, ਇੱਕ ਪਾਸੇ 10 ਲੱਖ, ਇੱਕ ਪਾਸੇ 40, ਉਹ ਵੀ ਕਈਆਂ ਦਿਨਾਂ ਦੇ ਨੀਂਦਰ 'ਚ, ਕਈਆਂ ਦਿਨਾਂ ਦੀ ਜੰਗ, ਕਈਆਂ ਦਿਨਾਂ ਦੇ ਭੁੱਖੇ ਔਰ ਕਈਆਂ ਦਿਨਾਂ ਦਾ ਥਕੇਵਾਂ। ਤੇ ਫੇਰ ਦੋ ਸਾਹਿਬਜ਼ਾਦੇ 43ਏ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ।
ਦੁਸ਼ਟ ਦਮਨ ਮਨਸੂਰਾਂ ਦੇ ਜਨਮ ਦਾਤਾ, ਚੌਹਾਂ ਜੁਗਾਂ ਵਿੱਚ ਤੇਰੀ ਮਸਾਲ ਕੋਈ ਨਾ। ਸੁਰਖ ਸ਼ੇਰ ਵਾਂਗੂ ਝਪਟੇ ਦੁਸ਼ਮਣਾਂ ਤੇ, ਓ ਤੇਰੇ ਨੀਲੇ ਦੀ ਚਾਲ ਜਿਹੀ ਚਾਲ ਕੋਈ ਨਾ। ਤੇਰੇ ਖੰਡੇ ਦੇ ਅੰਮ੍ਰਿਤ ਦੀ ਪਾਕ ਸ਼ਕਤੀ, ਉਹ 10 ਲੱਖ ਨਾਲ ਇੱਕ ਲੜਾ ਦਿੱਤਾ। ਅੱਜ ਵੀ ਗੜ੍ਹੀ ਚਮਕੌਰ ਦੀ ਦੱਸਦੀ ਏ ਕਿ ਜੋੜਾ ਪੁੱਤਰਾਂ ਦਾ ਕਿਹੜੇ ਭਾਅ ਦਿੱਤਾ, ਉਹ ਜੋੜਾ ਪੁੱਤਰਾਂ ਦਾ ਕਿਹੜੇ ਭਾਅ ਦਿੱਤਾ।
ਓ ਕੋਈ ਕੌਮ ਏ ਮਹਿਰਮ ਨੂੰ ਮੰਨਦੀ ਏ, ਓ ਵੱਡੇ ਦਿਨਾਂ ਦਾ ਕੋਈ ਧਿਆਨ ਧਰਦਾ। ਦਿਨ ਪੋਹ ਦੇ ਸਾਨੂੰ ਵੀ ਭੁੱਲਦੇ ਨਾ ਹੋ, ਡਿੱਠਾ ਜਦੋਂ ਦਸ਼ਮੇਸ਼ ਨੂੰ ਦਾਨ ਕਰਦਾ। ਆ ਲਾਗੇ ਅਣਖ ਚਮਕੌਰ ਨੂੰ ਵੇਂਹਦਿਆਂ ਹੀ, ਡਿੱਠਾ ਜਿੱਥੇ ਅਜੀਤ ਜੁਝਾਰ ਤੇਰਾ, ਢੱਠੇ ਹੋਏ ਸਭ ਦਿਲ ਖਲੋ ਜਾਂਦੇ ਹੋ, ਚਿਣਿਆ ਕੰਧਾਂ ਵਿੱਚ ਵੇਖ ਪਰਵਾਰ ਤੇਰਾ, ਹੋ ਚਿਣਿਆ ਕੰਧਾਂ ਵਿੱਚ ਵੇਖ ਪਰਵਾਰ ਤੇਰਾ।
ਮਾਤਾ ਪਿਤਾ ਵਾਰੇ ਵਾਰੇ ਲਾਲ ਚਾਰੇ, ਤੇ ਵਾਰੋ ਵਾਰੀ ਉਸ ਵਾਰੀਆਂ ਦਿੱਤੀਆਂ ਨੇ। ਕਿਹੜੀ ਚੀਜ਼ ਉਸ ਆਪਣੇ ਪਾਸ ਰੱਖੀ, ਉਹ ਤੈਨੂੰ ਸ਼ਕਤੀਆਂ ਸਾਰੀਆਂ ਦਿੱਤੀਆਂ ਨੇ। ਲੱਖਾਂ ਵਿੱਚੋਂ ਤੂੰ ਕੱਲਾ ਪਹਿਚਾਨ ਸਕੇ, ਕਕਾਰਾਂ ਨਾਲ ਸਰਦਾਰੀਆਂ ਦਿੱਤੀਆਂ ਨੇ ਮੇਰੇ ਦਾਤੇ, ਕਕਾਰਾਂ ਨਾਲ ਸਰਦਾਰੀਆਂ ਦਿੱਤੀਆਂ ਨੇ।
ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ ਸਾਡਾ ਸੰਗਲ ਗੁਲਾਮੀ ਦਾ ਤੋੜ ਦਿੱਤਾ। ਮੇਲ ਜੋਲ ਕੇ ਚੌਹਾਂ ਸ਼ਰੈਣੀਆਂ ਨੂੰ, ਜਿਹਨੂੰ ਬ੍ਰਾਹਮਣ ਨੇ ਵੰਡਿਆ ਹੋਇਆ ਸੀ ਨਾ, ਮੇਲ ਜੋਲ ਕੇ ਚੌਹਾਂ ਸ਼ਰੈਣੀਆਂ ਨੂੰ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ। ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਫੜ ਕੇ ਚਿੜੀ ਨੇ ਬਾਜ ਮਰੋੜ ਦਿੱਤਾ। ਇੱਕ ਹੱਥ ਮਾਲਾ, ਦੂਜੇ ਤਲਵਾਰ ਦੇ ਕੇ ਸ਼ਕਤੀ ਭਗਤੀ ਨੂੰ ਇਕੱਠਿਆ ਜੋੜ ਦਿੱਤਾ। ਇਹ ਇਤਿਹਾਸਕ ਤਾਰੀਖ ਹੈ ਕਿ ਜਿਸ ਮਹਾਪੁਰਖ ਨੇ ਆਪਣੇ ਚੇਲੇ ਨੂੰ ਮਾਲਾ ਫੜਾ ਦਿੱਤੀ, ਉਹਨੂੰ ਤਲਵਾਰ ਨਹੀਂ ਫੜਾ ਸਕਿਆ, ਤੇ ਜਿਸ ਸ਼ਾਹ ਸਵਾਰ ਜਰਨੈਲ ਨੇ ਆਪਣੇ ਸ਼ਾਗਿਰਦ ਨੂੰ ਤਲਵਾਰ ਫੜਾਈ, ਉਹ ਮਾਲਾ ਨਹੀਂ ਫੜਾ ਸਕਿਆ। ਜੇ ਤਾਰੀਖੀ ਤੌਰ ਤੇ ਵੇਖੀਏ, ਕੱਲੀ ਮਾਲਾ, ਮਾਲਾ ਦੇ ਜਿਹੜੇ ਸੰਤ ਹੁੰਦੇ ਫੇਰਨ ਵਾਲੇ, ਉਹਨਾਂ ਦੇ ਧੁਇਆਂ ਨੂੰ ਕਈ ਵਾਰ ਜਾਬਰ ਠੁੱਡ ਮਾਰ ਕੇ ਭਜਾ ਦਿੰਦੇ। ਤੇ ਜੇ ਕੱਲੀ ਤਲਵਾਰ ਹੱਥ ਵਿੱਚ ਹੋਵੇ, ਕਈ ਵਾਰ ਬੰਦਾ ਜ਼ਾਲਮ ਦਾ ਰੂਪ ਬਣ ਜਾਂਦਾ। ਸਤਿਗੁਰ ਜੀ ਨੇ ਸਿੱਖ ਨੂੰ ਸੰਤ ਵੀ ਬਣਾਇਆ, ਸਿਪਾਹੀ ਵੀ ਬਣਾਇਆ। ਅੰਮ੍ਰਿਤ ਵੇਲੇ ਜਦੋਂ ਪਰਮੇਸ਼ਰ ਨਾਲ ਜੁੜਦਾ, ਉਦੋਂ ਸੰਤ ਦੇ ਰੂਪ ਵਿੱਚ ਹੈ। ਜਦੋਂ ਇਹ ਆਪਣੀ ਕਿਰਤ ਵਿਰਤ ਵੱਲੇ ਤੁਰਦਾ, ਉਦੋਂ ਸਿਪਾਹੀ ਦੇ ਰੂਪ ਵਿੱਚ।
ਸਾਹਿਬ ਮੈਂ ਜਲਵਾ ਤੱਕਿਆ ਜੋਤ ਇਲਾਹੀ ਦਾ, ਰਾਏ ਸਾਹਿਬ ਮੈਂ ਜਲਵਾ ਤੱਕਿਆ ਜੋਤ ਇਲਾਹੀ ਦਾ।
ਦਰਸ਼ਨ ਹੋਸ ਪ੍ਰੀਤਮ ਦਾ ਦੁਰਲੱਭ ਵੇਖਿਆ ਮੈਂ, ਦਰਸ਼ਨ ਹੋਸ ਪ੍ਰੀਤਮ ਦਾ ਦੁਰਲੱਭ ਵੇਖਿਆ ਮੈਂ, ਅੱਜ ਇਨਸਾਨੀ ਜਾਮੇ ਦੇ ਵਿੱਚ ਰੱਬ ਵੇਖਿਆ ਮੈਂ, ਅੱਜ ਇਨਸਾਨੀ ਜਾਮੇ ਦੇ ਵਿੱਚ ਰੱਬ ਵੇਖਿਆ ਮੈਂ।
ਹੋ ਵੈਸੇ ਵਿਖੜਾ ਪੈਂਡਾ, ਵੈਸੇ ਵਿਖੜਾ ਪੈਂਡਾ, ਵੈਸੇ ਵਿਖੜਾ ਪੈਂਡਾ ਲੱਗਦਾ ਹੈ ਉਸ ਰਾਹੀ ਦਾ, ਵੈਸੇ ਵਿਖੜਾ ਪੈਂਡਾ ਲੱਗਦਾ ਹੈ ਉਸ ਰਾਹੀ ਦਾ। ਰਾਏ ਸਾਹਿਬ ਮੈਂ ਜਲਵਾ ਤੱਕਿਆ ਜੋਤ ਇਲਾਹੀ ਦਾ, ਰਾਏ ਸਾਹਿਬ ਮੈਂ ਜਲਵਾ ਤੱਕਿਆ ਜੋਤ ਇਲਾਹੀ ਦਾ।
ਝੂਠ ਨਹੀਂ ਉਸ ਕੌਤਕ ਇੱਕ ਅਜੀਬ ਦਿਖਾਇਆ ਹੈ, ਝੂਠ ਨਹੀਂ ਉਸ ਕੌਤਕ ਇੱਕ ਅਜੀਬ ਦਿਖਾਇਆ ਹੈ। ਔਂਸਰ ਚੋਟੀ ਦਾ ਉਸ ਮੈਥੋਂ ਦੁੱਧ ਚੁਆਇਆ ਹੈ, ਔਂਸਰ ਚੋਟੀ ਦਾ ਉਸ ਮੈਥੋਂ ਦੁੱਧ ਚੁਆਇਆ ਹੈ।
ਹੋ 16 ਆਨੇ ਸੱਚ ਮੰਨਿਆ ਨੂਰੇ ਮਾਹੀ ਦਾ, 16 ਆਨੇ ਸੱਚ ਮੰਨਿਆ ਨੂਰੇ ਮਾਹੀ ਦਾ। ਰਾਏ ਸਾਹਿਬ ਮੈਂ ਜਲਵਾ ਤੱਕਿਆ ਜੋਤ ਇਲਾਹੀ ਦਾ, ਰਾਏ ਸਾਹਿਬ ਮੈਂ ਜਲਵਾ ਤੱਕਿਆ ਜੋਤ ਇਲਾਹੀ ਦਾ।
ਆਪਣੇ ਹੱਥੀਂ ਆਪ ਬਣਾਇਆ ਆਪੇ ਮੈਂ ਚੋਇਆ, ਆਪਣੇ ਹੱਥੀਂ ਆਪ ਬਣਾਇਆ ਆਪੇ ਮੈਂ ਚੋਇਆ। ਉਸ ਲੋਟੇ ਵਿੱਚ ਜੋ ਸੀ ਸ਼ੇਕੋ ਸ਼ੇਕ ਪਿਆ ਹੋਇਆ, ਉਸ ਲੋਟੇ ਵਿੱਚ ਜੋ ਸੀ ਸ਼ੇਕੋ ਸ਼ੇਕ ਪਿਆ ਹੋਇਆ।
ਹੈ ਆਪ ਖੁਦਾ ਹੈ ਪਾਤਰ, ਆਪ ਖੁਦਾ ਹੈ ਪਾਤਰ, ਆਪ ਖੁਦਾ ਹੈ ਪਾਤਰ ਮੇਰੀ ਇਸ ਗਵਾਹੀ ਦਾ। ਰਾਏ ਸਾਹਿਬ ਮੈਂ ਜਲਵਾ ਤੱਕਿਆ ਜੋਤ ਇਲਾਹੀ ਦਾ।